ਸਤਿ ਸ਼੍ਰੀ ਅਕਾਲ ਜੀ। ਆਪਾਂ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ। ਆਪਾਂ ਛਾਪਾ ਤਿਆਰ ਕੀਤਾ ਸੀ ਪਿਨਿੰਗ ਨਾਲ, ਪਿਨਿੰਗ ਮਸ਼ੀਨ ਨਾਲ। ਤਾਂ ਹੁਣ ਆਪਾਂ ਛਾਪੇ ਨੂੰ ਸੂਟ ਦੇ ਉੱਪਰ ਲਾਵਾਂਗੇ। ਸੋ ਅਸੀਂ ਨਿਸ਼ਾਨੀਆਂ ਲਾ ਲਈਆਂ ਸੂਟ ਦੇ ਉੱਪਰ। ਤਾਂ ਇਸ ਛਾਪੇ ਨੂੰ ਆਪਾਂ ਰੱਖ ਕੇ ਮੇਚੇ ਦੇ ਅਕੋਰਡਿੰਗ ਤੇ ਛਾਪਾਂਗੇ। ਪੂਰਾ ਸੈੱਟ ਕਰਕੇ ਰੱਖ ਲੈਣਾ। ਪੂਰੇ ਅੱਛੇ ਤਰੀਕੇ ਨਾਲ ਪਕੜਨਾ ਆਪਾਂ trace paper ਨੂੰ, ਤਾਂ ਜੋ ਆਪਣਾ ਛਾਪਾ ਹਿੱਲ ਨਾ ਜਾਵੇ। ਤੁਸੀਂ ਕਿਸੇ ਹੋਰ ਦੀ ਮਦਦ ਵੀ ਨਾਲ ਲੈ ਸਕਦੇ ਹੋ, ਨਹੀਂ ਤਾਂ ਇਕੱਲੇ ਵੀ ਲਾ ਸਕਦੇ ਹੋ। ਹੁਣ ਆਪਾਂ ਵੇਖਦੇ ਹਾਂ ਕਿ ਤੁਹਾਨੂੰ ਸਫਾਈ ਵਿਖਾਵਾਂਗੇ ਵੀ ਆਪਣੀ ਪਿਨਿੰਗ ਮਸ਼ੀਨ ਦੀ ਕਿੰਨੀ ਸਫਾਈ ਸੀ। ਆਹ ਦੇਖੋ ਕਿੰਨਾ ਸੋਹਣਾ, ਕਿੰਨਾ ਪਰਫੈਕਟ ਬਣਾ ਦਿੱਤਾ ਇਹਨੂੰ। ਦੇਖੋ, ਇਸ ਦੇ ਨਾਲ ਹੀ ਆਪਾਂ ਅੱਗੇ ਵੀ ਲਗਾ ਲਾਂਗੇ ਛਾਪਾ। ਲਓ ਜੀ, ਆਪਣਾ ਪੂਰਾ ਛਾਪਾ ਘੇਰੇ ਦਾ ਤਿਆਰ ਹੋ ਗਿਆ। ਤੁਸੀਂ ਵੇਖ ਸਕਦੇ ਕਿੰਨੀ ਸਫਾਈ ਨਾਲ। ਤੇ ਹੁਣ ਆਪਾਂ ਇਹਦੇ ਤੇ ਵਰਕ ਕਰਾਂਗੇ ਮਸ਼ੀਨ ਨਾਲ, ਹੱਥ ਵਾਲੀ ਮਸ਼ੀਨ ਨਾਲ। ਤੇ ਤੁਸੀਂ ਤੁਸੀਂ ਵਰਕ ਦੀ ਵੀਡੀਓ ਵੀ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਨਪਾ ਨੱਪ ਦਿਓ। ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਇਹਨੂੰ ਆਪਾਂ ਤਿਆਰ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਇਹਦੀ ਆਪਾਂ ਜੋ ਕਟਿੰਗ ਵੀ ਕਰਨੀ ਹੈ। ਆਪਾਂ ਇਸ ਨੂੰ ਪੈਚ ਵਰਕ ਵਾਲਾ ਬਣਾਉਣਾ ਪੂਰੀ ਤਰ੍ਹਾਂ, ਆਪਾਂ ਵਿੱਚ ਕਟਿੰਗ ਵੀ ਕਰਨੀ ਹੈ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.